ਸਰਦੂਲਗੜ੍ਹ ਦੀਆਂ ਸਮੱਸਿਆਵਾਂ ਨੂੰ ਲੈ ਕੇ ਸ਼ਹਿਰ ਵਾਸੀ ਇਕੱਠੇ ਹੋਣ ਲੱਗੇ। ਸੰਘਰਸ਼ ਵਿੱਢਣ ਦਾ ਫੈਸਲਾ, ਅਗਸਤ ਛੱਬੀ ਤੱਕ ਦਿੱਤਾ ਅਲਟੀਮੇਟਮ।
ਔਰ ਸ਼ਹਿਰ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਬੁਰੀ ਤਰ੍ਹਾਂ ਵਿਗੜ ਚੁੱਕੀ ਆ।
ਵਿੱਚ ਸਾਡੇ ਸਰਦੂਲਗੜ੍ਹੋਂ ਬੱਸ ਸਰਵਿਸ ਤਿੰਨ ਵੱਜ ਕੇ ਪਚਵੰਜਾ ਮਿੰਟ ਦੇ ਉੱਤੇ ਸ਼ੁਰੂ ਹੁੰਦੀ ਹੈ ਤੇ ਉੱਥੇ ਬਿਲਕੁਲ ਘੁੱਪ ਹਨੇਰਾ ਹੁੰਦਾ, ਉਸ ਵੇਲੇ ਉੱਥੇ ਕੋਈ ਵੀ ਘਟਨਾ ਵਾਪਰ ਸਕਦੀ ਹੈ।
ਜੇ ਛੱਬੀ ਅਗਸਤ ਤੱਕ ਇਹਨਾਂ ਸਮੱਸਿਆਵਾਂ ਤੇ ਪ੍ਰਸ਼ਾਸਨ ਕੋਈ ਕੰਨ ਨਹੀਂ ਧਰਦਾ ਤਾਂ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਅਫਸਰਾਂ ਦੇ ਦਫ਼ਤਰ ਆ ਉਹ ਘੇਰੇ ਜਾਣਗੇ, ਐਸਡੀਐਮ ਸਾਹਿਬ ਦੇ ਦਫ਼ਤਰ ਅੱਗੇ ਧਰਨਾ ਦਿੱਤਾ ਜਾਊਗਾ।
ZAILDAR TV ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਰਦੂਲਗੜ੍ਹ ਦੇ ਕੁਝ ਸੰਜੀਦਾ ਤੇ ਮੋਹਤਬਰ ਵਿਅਕਤੀਆਂ ਦੇ ਵੱਲੋਂ ਸ਼ਹਿਰ ਦੀਆਂ ਸਮੱਸਿਆਵਾਂ ਦੇ ਸਬੰਧ ਵਿੱਚ ਰਵਿਦਾਸ ਮੰਦਿਰ ਵਿਖੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਦੌਰਾਨ ਪੀਣ ਵਾਲੇ ਪਾਣੀ, ਸੀਵਰੇਜ ਸਿਸਟਮ ਤੇ ਹੋਰਨਾਂ ਮਸਲਿਆਂ ਤੇ ਗੰਭੀਰਤਾ ਨਾਲ ਚਰਚਾ ਕੀਤੀ ਗਈ। ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਸ਼ਹਿਰ ਵਿੱਚ ਬੁਨਿਆਦੀ ਸਹੂਲਤਾਂ ਦੀ ਵੱਡੀ ਘਾਟ ਹੈ, ਜਿਸ ਬਾਰੇ ਕਈ ਵਾਰ ਮਾਮਲਾ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ, ਪਰ ਕੋਈ ਗੌਰ ਨਹੀਂ ਕੀਤੀ ਗਈ। ਪੂਰੀ ਜਾਣਕਾਰੀ ਲਈ ਆਓ ਵੇਖਦੇ ਹਾਂ ਇੱਕ ਰਿਪੋਰਟ।
ਰਿਹਾ ਸਾਧੂ ਵਾਲਾ ਰੋਡ ਕੈ ਰੋੜਕੀ ਵਾਲਾ ਰੋਡ ਆ, ਉਹ ਬਿਲਕੁਲ ਚਾਰ ਪੰਜ ਮਹੀਨਿਆਂ ਤੋਂ ਰੋਡ ਹੈ ਜਿਹੜਾ ਉਹਦੇ ਉੱਤੇ ਪਾਣੀ ਖੜ੍ਹਾ ਹੈ, ਜਿਹਦੇ ਤੋਂ ਲੋਕ ਬਹੁਤ ਤੰਗ ਨੇ, ਰੋੜਕੀ ਵਾਲੇ ਵੀ ਉਹਨੂੰ ਕੁਰਲਾਉਂਦੇ ਆ। ਹੋਰ ਵੀ ਥਾਵਾਂ ਦੇ ਉੱਤੇ ਜਿਹੜੇ ਘੱਟੋ ਘੱਟ ਦਸ ਥਾਵਾਂ ਦੇ ਉੱਤੇ ਸੀਵਰੇਜ ਹੈ ਜਿਹੜਾ ਲੀਕ ਹੈ। ਔਰ ਉਹਦੇ ਨਾਲ ਜਿਹੜਾ ਹੈਗਾ ਸਟਰੀਟ ਲਾਈਟਾਂ ਦਾ, ਉਹਦਾ ਵੀ ਅਸੀਂ ਮਸਲਾ ਉਠਾਇਆ ਸੀ ਵੀ ਆਹ ਸਟਰੀਟ ਲਾਈਟਾਂ ਜਿਹੜੀਆਂ ਸਰਦੂਲਗੜ੍ਹ ਦੀ ਹਦੂਦ 'ਚ, ਜਿਨ੍ਹਾਂ ਦੇ ਵਿੱਚੋਂ ਅਸੀਂ ਏਡੀਸੀ ਸਾਹਿਬ ਆਏ ਸੀ, ਉਹਨਾਂ ਨੂੰ ਮਿਲੇ, ਐਸਡੀਐਮ ਸਾਹਿਬ ਵੀ ਉੱਥੇ ਹਾਜ਼ਰ ਸੀ। ਉਹਨਾਂ ਦੀ ਹਾਜ਼ਰੀ 'ਚ ਗੱਲ ਹੋਈ ਹੈ ਵੀ ਇੱਕ ਤਾਂ ਜਿਹੜਾ ਹੈਗਾ ਬੱਸ ਅੱਡੇ ਤੋਂ ਲੈ ਕੇ ਕੈਂਚੀਆਂ ਤਾਈਂ, ਕੈਂਚੀਆਂ ਤੋਂ ਲੈ ਕੇ ਰਤੀਆ ਰੋਡ ਤੇ ਉਧਰੋਂ ਸਰਸਾ ਰੋਡ ਇਹਦੀ ਹਦੂਦ 'ਚ। ਔਰ ਉਹਦੇ ਨਾਲ ਅਸੀਂ ਕਿਹਾ ਸੀ ਵੀ ਇਹ ਜਿਹੜਾ ਸੇਲਰ ਰੋਡ ਹੈ, ਇਹਦੇ ਉੱਤੇ ਲੋਕੀ ਸਵੇਰੇ ਚਾਰ ਵਜੇ ਤੋਂ ਲੈ ਕੇ ਸੈਰ ਕਰਦੇ ਔਰ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਨੌ ਦਸ ਵਜੇ ਤਾਈਂ ਉੱਧਰ ਤੋਰਾ ਫਿਰ ਉੱਤੇ ਕੋਈ ਲਾਈਟ ਨਹੀਂ। ਸੰਘਰਸ਼ ਜਿਹੜਾ ਹੈਗਾ ਉਹਦੇ ਉੱਤੇ ਆਪਾਂ ਵਿੱਢੀਏ, ਆਪਾਂ ਬੰਦੇ ਬੈਠੇ ਆ, ਜਥੇਬੰਦੀ ਵਾਲੇ ਵੀ ਆ, ਸਮਾਜਿਕ ਵੀ ਆ, ਕਿਸੇ ਨਾ ਕਿਸੇ ਪਾਰਟੀ ਨਾਲ ਵੀ ਅਸੀਂ ਹੈਗੇ ਆ। ਸਵਾਲ ਇਹ ਵੀ ਮਸਲੇ ਸਾਂਝੇ ਆ, ਇਸ ਕਰਕੇ ਤੇ ਸਾਂਝੀ ਲੜਾਈ ਹੈ ਜਿਹੜੀ ਉਹ ਸਾਨੂੰ ਦੇਣੀ ਬਣਦੀ ਹੈ।
ਹਾਂਜੀ ਸਰ, ਜਿਹੜੀ ਅੱਜ ਸ਼ਹਿਰ ਵਾਸੀਆਂ ਦੀ ਮੀਟਿੰਗ ਹੋਈ ਹੈ, ਕਿਸ ਏਜੰਡੇ ਨੂੰ ਲੈ ਕੇ ਹੋਈ ਹੈ, ਕੀ ਮਸਲਾ ਹੈ?
ਸਰਦੂਲਗੜ੍ਹ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਨਾਲ ਲੋਕਾਂ ਨੂੰ ਰੋਜ਼ਾਨਾ ਹੀ ਦੋ ਚਾਰ ਹੋਣਾ ਪੈ ਰਿਹਾ ਹੈ। ਮੁੱਖ ਤੌਰ ਦੇ ਉੱਤੇ ਪੀਣ ਵਾਲਾ ਪਾਣੀ ਤੇ ਸੀਵਰੇਜ ਸਿਸਟਮ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕਿਆ ਹੈ ਔਰ ਪੀਣ ਵਾਲੇ ਪਾਣੀ ਵਿੱਚ ਸੀਵਰੇਜ ਦਾ ਪਾਣੀ ਮਤਲਬ ਮਿਲਾਵਟ ਹੋ ਰਹੀ ਹੈ ਔਰ ਪਾਣੀ ਦੇ ਵਿੱਚ ਸੀਵਰੇਜ ਦਾ ਰਲਣਾ ਮਤਲਬ ਬਿਮਾਰੀਆਂ ਨੂੰ ਸੱਦਾ ਦੇਣ ਵਾਲੀ ਗੱਲ ਹੈ। ਇੱਕ ਤਾਂ ਇਹ ਮੰਗ ਹੈ ਜੀ ਜਿਹੜੀ ਮਤਲਬ ਹੱਲ ਹੋਣੀ ਚਾਹੀਦੀ ਹੈ, ਸੀਵਰੇਜ ਦਾ ਸਿਸਟਮ ਠੀਕ ਹੋਵੇ। ਇਹਦੇ ਬਾਰੇ ਪ੍ਰਸ਼ਾਸਨ ਨਾਲ ਕਈ ਵਾਰੀ ਗੱਲਬਾਤ ਹੋ ਚੁੱਕੀ ਹੈ ਔਰ ਏਡੀਸੀ ਜਨਰਲ ਜਿਹੜੇ ਇੱਥੇ ਆਏ ਸੀ ਪਿਛਲੇ ਦਿਨੀ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਸੀ। ਦੂਜਾ ਸਵਾਲ ਹੈ ਸਫਾਈ ਦਾ, ਮਤਲਬ ਪੂਰੀ ਤਰ੍ਹਾਂ ਜਿਹੜਾ ਸਰਦੂਲਗੜ੍ਹ ਕਸਬੇ ਦੇ ਅੰਦਰ ਸਫਾਈ ਜਿਹੜਾ ਗੰਦ ਫੈਲ ਰਿਹਾ ਹੋਇਆ, ਸਫਾਈ ਕਿਤੇ ਵੀ ਸਫਾਈ ਨਹੀਂ ਹੋ ਰਹੀ। ਜਿਹੜੀਆਂ ਮੇਨ ਰੋਡ ਦੇ ਉੱਪਰ ਜਿਹੜਾ ਕਿ ਹਾਈਵੇ ਬਣਿਆ, ਉਸ ਦੇ ਉੱਪਰ ਕਿਤੇ ਵੀ ਕੋਈ ਲਾਈਟ ਨਹੀਂ ਜਗ ਰਹੀ। ਬੱਸ ਅੱਡੇ ਦੇ ਵਿੱਚ ਸਾਡੇ ਸਰਦੂਲਗੜ੍ਹੋਂ ਬੱਸ ਸਰਵਿਸ ਤਿੰਨ ਵੱਜ ਕੇ ਪਚਵੰਜਾ ਮਿੰਟ ਦੇ ਉੱਤੇ ਸ਼ੁਰੂ ਹੁੰਦੀ ਹੈ ਤੇ ਉੱਥੇ ਬਿਲਕੁਲ ਘੁੱਪ ਹਨੇਰਾ ਹੁੰਦਾ, ਉਸ ਵੇਲੇ ਉੱਥੇ ਕੋਈ ਵੀ ਘਟਨਾ ਵਾਪਰ ਸਕਦੀ ਆ। ਬਾਹਰੋਂ ਵੀ ਸਵਾਰੀਆਂ ਆਉਂਦੇ ਆ, ਲੋਕ ਛੱਡ ਕੇ ਜਾਂਦੇ ਆ, ਔਰਤਾਂ ਵੀ ਹੁੰਦੀਆਂ, ਉੱਥੇ ਕੋਈ ਮਤਲਬ ਜਿਹੜਾ ਹੈ ਉਹ ਪ੍ਰਬੰਧ ਨਹੀਂ ਹੈ ਲਾਈਟਾਂ ਦਾ। ਤੇ ਇਸੇ ਤਰ੍ਹਾਂ ਹੀ ਜਿਹੜਾ ਹੈ ਹਸਪਤਾਲ ਦੇ ਵਿੱਚ ਜਿਹੜਾ ਸਾਡਾ ਸਿਹਤ ਸਹੂਲਤਾਂ, ਉਹਨਾਂ ਦਾ ਵੀ ਮਤਲਬ ਬੇੜਾ ਗਰਕ ਆ ਵੀ ਕੋਈ ਵੀ ਡਾਕਟਰ ਜਿਹੜਾ ਹੈਗਾ ਸਪੈਸ਼ਲਿਸਟ ਡਾਕਟਰ ਕੋਈ ਨਹੀਂ ਹੈ। ਦੋ ਐਮ ਡੀ ਦੀਆਂ ਪੋਸਟਾਂ ਉਹ ਵੀ ਖਾਲੀ ਪਈਆਂ, ਗੈਨੀ ਦੀ ਪੋਸਟ ਉਹ ਵੀ ਖਾਲੀ ਪਈ ਹੈ। ਮਤਲਬ ਤਹਿਸੀਲ ਦਾ ਐਡਾ ਵੱਡਾ ਹਸਪਤਾਲ ਹੋਵੇ, ਕਰੋੜਾਂ ਰੁਪਏ ਲਾਏ ਹੋਣ, ਉਹਨਾਂ ਦੇ ਵਿੱਚ ਮਤਲਬ ਕੋਈ ਵੀ ਸਹੂਲਤ ਆਮ ਜਨ ਸਧਾਰਨ ਵਾਸਤੇ ਨਹੀਂ ਹੈ। ਤੇ ਇਹ ਚੌਥਾ ਆ ਗਿਆ ਅਮਨ ਕਾਨੂੰਨ ਦੀ ਅਵਸਥਾ। ਜਿਹੜੀ ਅਮਨ ਕਾਨੂੰਨ ਦੀ ਅਵਸਥਾ ਇਹ ਹੈ ਕਿ ਪਿਛਲੇ ਸਮੇਂ ਤੋਂ ਲੈ ਕੇ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਮੋਟਰਸਾਈਕਲ ਚੋਰੀ ਹੋ ਰਹੇ ਆ ਰੋਜ਼ਾਨਾ ਹੀ, ਕਿਤੇ ਨਾ ਕਿਤੇ ਮਤਲਬ ਲੜਾਈ ਦੰਗਾ ਜਿਹੜਾ ਐਂ social anti social element ਆ ਉਹ ਦੰਗੇ ਫਸਾਦ ਜਿਹੜੇ ਉਹ ਕਰਦੇ ਆ। ਇਹ ਇਹਨਾਂ ਦੇ ਵਾਰ-ਵਾਰ ਵੀ ਮਤਲਬ ਪੁਲਿਸ ਤੱਕ ਪਹੁੰਚ ਕਰਨ ਦੇ ਬਾਵਜੂਦ ਵੀ ਇੱਕ ਵੀ ਮਾਮਲਾ ਜਿਹੜਾ ਚੋਰੀ ਦਾ ਟਰੇਸ ਨਹੀਂ ਹੋਇਆ ਔਰ ਲੋਕਾਂ ਦੀਆਂ ਮੋਟਰਾਂ ਦੀਆਂ ਕੇਬਲਾਂ ਲਾਹ ਰਹੀਆਂ ਨੇ, ਸੋਲਰ ਪਲਾਂਟਾਂ ਦੀਆਂ ਪਲੇਟਾਂ ਲਾਹ ਕੇ ਲਿਜਾ ਰਹੇ ਆ ਲੋਕ ਮਤਲਬ ਚੋਰ, ਔਰ ਘਰਾਂ ਦੇ ਵਿੱਚ ਦਿਨੇ ਦਿਹਾੜੇ ਚੋਰੀਆਂ ਹੋ ਰਹੀਆਂ ਨੇ ਔਰ ਦਿਨੇ ਦਿਹਾੜੇ ਸ਼ਰੇਆਮ ਠੱਗੀ ਵੱਜ ਰਹੀ ਆ। ਜਿਹੜੀ ਕਿ ਕੱਲ੍ਹ ਇੱਕ ਲੜਕੀ ਆ ਜਿਹੜੀ ਉਹ ਬਾਜ਼ਾਰ ਦੇ ਵਿੱਚ ਮਤਲਬ ਜਿਹੜਾ ਹੈਗੀ ਉਹ ਇੱਕ ਸੁਨਿਆਰੇ ਦੀ ਦੁਕਾਨ ਦੇ ਉੱਤੇ ਸ਼ਰੇਆਮ ਹੀ ਮਤਲਬ ਜਿਹੜਾ ਹੈ ਠੱਗੀ ਮਾਰਦੀ ਉਹ ਫੜੀ ਗਈ ਹੈ ਔਰ ਪੁਲਿਸ ਕੋਲੇ ਉਹਨੂੰ ਦਿੱਤਾ ਹੈ, ਪਰ ਉਹਦੇ ਬਾਰੇ ਹਜੇ ਕੁਝ ਵੀ ਨਹੀਂ ਪਤਾ ਲੱਗ ਰਿਹਾ ਵੀ ਕੀ ਕੁਝ ਹੋ ਰਿਹਾ। ਇਹ ਸਾਰੀਆਂ ਸਮੱਸਿਆ ਨੂੰ ਲੈ ਕੇ ਜਿਹੜੀ ਇੱਕ ਅਸੀਂ ਚਾਹੁੰਦੇ ਹਾਂ ਵੀ ਇੱਥੇ ਸੰਘਰਸ਼ ਕਮੇਟੀ ਬਣਾਈ ਜਾ ਰਹੀ ਹੈ ਵੀ ਸਰਦੂਲ ਇਹਨਾਂ ਸਮੱਸਿਆਵਾਂ ਨੂੰ ਲੈ ਕੇ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਹੱਲ ਕਰਾਇਆ ਜਾਵੇ ਔਰ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਸੰਘਰਸ਼ ਕੀਤਾ ਜਾਵੇਗਾ ਔਰ ਐਸਡੀਐਮ ਸਰਦੂਲਗੜ੍ਹ ਦੇ ਬਾਹਰ ਮੂਹਰੇ ਧਰਨਾ ਲਾਇਆ ਜਾਏਗਾ ਜੇਕਰ ਇਹ ਮਸਲਾ ਹੱਲ ਨਹੀਂ ਹੋਇਆ।
ਹਾਂਜੀ ਸਰ, ਜਿਹੜੀਆਂ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਲੈ ਕੇ ਤੁਸੀਂ ਮੀਟਿੰਗ ਕੀਤੀ ਆ, ਕੀ ਮਸਲਾ ਪੂਰਾ?
ਅੱਜ ਜੋ ਰਵਿਦਾਸ ਮੰਦਿਰ ਸਰਦੂਲਗੜ੍ਹ ਵਿਖੇ ਸ਼ਹਿਰ ਦੇ ਵਿੱਚ ਆ ਰਹੀਆਂ ਬਹੁਤ ਸਾਰੀਆਂ ਮੁਸ਼ਕਲਾਂ, ਜਿਨ੍ਹਾਂ ਦੇ ਵਿੱਚ ਸੀਵਰੇਜ ਦੇ ਓਵਰਫਲੋ ਦੀ ਸਮੱਸਿਆ ਹੈ, ਪੀਣ ਵਾਲਾ ਜਿਹੜਾ ਜੋ ਪਾਣੀ ਹੈ ਗੰਦਾ ਹੋ ਕੇ ਆ ਰਿਹਾ ਹੈ, ਟ੍ਰੈਫਿਕ ਵਿਵਸਥਾ ਜਿਹੜੀ ਹੈ ਸ਼ਹਿਰ ਦੀ ਪੂਰੀ ਤਰ੍ਹਾਂ ਚਰਮਰਾ ਚੁੱਕੀ ਹੈ, ਔਰ ਹੈਲਥ ਦੇ ਮਾਮਲੇ 'ਚ ਹੈ ਕਿ ਹਸਪਤਾਲ ਦੇ ਵਿੱਚ ਕੋਈ ਡਾਕਟਰ ਨਹੀਂ ਹੈ, ਦਵਾਈਆਂ ਨਹੀਂ ਹਨ, ਔਰ ਸ਼ਹਿਰ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਬੁਰੀ ਤਰ੍ਹਾਂ ਵਿਗੜ ਚੁੱਕੀ ਆ। ਹਰ ਰੋਜ਼ ਲੁੱਟਾਂ ਖੋਹਾਂ, ਚੋਰੀਆਂ ਅਤੇ ਨਾਨ ਸੋਸ਼ਲ ਐਲੀਮੈਂਟ ਹਮਲਾ ਕਰ ਰਹੇ ਆ ਸ਼ਰੇਆਮ। ਅ, ਸ਼ਰੀਫ ਲੋਕਾਂ ਦਾ, ਸਾਡੀਆਂ ਅ, ਲੜਕੀਆਂ ਦਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ ਹੈ। ਅਸੀਂ ਵਾਰ-ਵਾਰ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ, ਉੱਚ ਅਧਿਕਾਰੀਆਂ ਨੂੰ ਚਿੱਠੀਆਂ ਵੀ ਲਿਖੀਆਂ, ਲੇਕਿਨ ਕਿਸੇ ਤਰ੍ਹਾਂ ਦਾ ਕੋਈ ਵੀ ਅਸਰ ਨਹੀਂ ਹੋ ਰਿਹਾ। ਪ੍ਰਸ਼ਾਸਨ ਜਿਹੜਾ ਕੰਨਾਂ 'ਚ ਤੇਲ ਪਾ ਕੇ ਸੁੱਤਾ ਪਿਆ ਹੈ। ਨਗਰ ਪੰਚਾਇਤ ਸਰਦੂਲਗੜ੍ਹ ਆਪਣੀ ਜ਼ਿੰਮੇਵਾਰੀ ਤੋਂ ਪੂਰੀ ਤਰ੍ਹਾਂ ਭੱਜ ਚੁੱਕੀ ਹੈ। ਤਾਂ ਹੁਣ ਇੱਕੋ ਇੱਕ ਰਸਤਾ ਜੋ ਸੰਘਰਸ਼ ਦਾ ਬਚਦਾ ਹੈ। ਇਸ ਦੇ ਸੰਬੰਧ ਵਿੱਚ ਅੱਜ ਇੱਥੇ ਮੀਟਿੰਗ ਬੁਲਾਈ ਗਈ ਸੀਗੀ, ਜਿਹਦੇ ਵਿੱਚ ਇਹ ਫੈਸਲਾ ਹੋਇਆ ਕਿ ਬਾਰਾਂ ਅਗਸਤ ਨੂੰ, ਕੱਲ੍ਹ ਨੂੰ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਊਗਾ ਅਤੇ ਛੱਬੀ ਅਗਸਤ ਤੱਕ ਦਾ ਜਿਹੜਾ ਉਹਨਾਂ ਨੂੰ ਸਮਾਂ ਦਿੱਤਾ ਜਾਊਗਾ। ਜੇ ਛੱਬੀ ਅਗਸਤ ਤੱਕ ਇਹਨਾਂ ਸਮੱਸਿਆਵਾਂ ਤੇ ਪ੍ਰਸ਼ਾਸਨ ਕੋਈ ਕੰਨ ਨਹੀਂ ਧਰਦਾ, ਤਾਂ ਉਸ ਤੋਂ ਬਾਅਦ ਅ, ਉਹਨਾਂ ਦੇ ਜਿਹੜੇ ਅਫਸਰਾਂ ਦੇ ਦਫ਼ਤਰ ਆ ਉਹ ਘੇਰੇ ਜਾਣਗੇ, ਐਸਡੀਐਮ ਸਾਹਿਬ ਦੇ ਦਫ਼ਤਰ ਅੱਗੇ ਧਰਨਾ ਦਿੱਤਾ ਜਾਊਗਾ। ਜੇਕਰ ਲੋੜ ਪਈ ਤਾਂ ਉਹ ਧਰਨਾ ਕੰਟੀਨਿਊ ਵੀ ਕੀਤਾ ਜਾ ਸਕਦਾ।